90% ਇਹਨਾਂ ਪੰਡਤ ਮਹਾਰਾਜ ਕੋਲ, ਇਹਨਾਂ ਪੀਰ ਸਾਈਆਂ ਕੋਲ ਸਿੱਖ ਜਾਂਦੇ ਨੇ, ਤਾਂ ਕਹਿਣਾ ਪਏਗਾ ਸਿੱਖ ਬਿਲਕੁਲ ਨਾ ਸਮਝ ਹੈ ਗੁਰੂ ਗ੍ਰੰਥ ਸਾਹਿਬ ਤੋਂ। ਸਰਵ ਰੋਗ ਕਾ ਔਖਦ ਨਾਮ, ਇਤਨੇ ਹਿੰਦੂ ਨਹੀਂ ਭੁੱਲੇ ਹੈ, ਇਤਨੇ ਮੁਸਲਿਮ ਵੀ ਨਹੀਂ ਭੁੱਲੇ ਹੈ ਜਿਤਨਾ ਭੁੱਲੇ ਹੋਇਆ ਹੈ ਸਿੱਖ। ਅਸੀਂ ਗੁਰਦੁਆਰੇ ਬੜੇ ਸੋਹਣੇ ਬਣਾਏ, ਲੰਗਰ ਬੜੇ ਬਾ ਕਮਾਲ ਚਲਾਏ, ਸੰਸਾਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਮਝ ਮਿਲ ਸਕੇ, ਸਮਝਾ ਸਕੀਏ, ਇਸ ਸਮੇਂ 'ਚ ਕੋਈ ਉਦਮ ਨਹੀਂ ਕੀਤਾ, ਕੋਈ ਉਦਮ ਨਹੀਂ ਕੀਤਾ। ਤੋ ਕੀ ਹੋਇਆ? ਸਿੱਖਾਂ ਤੇ ਪੀਰ ਸਾਈਂ ਛਾ ਗਏ ਨੇ, ਪੰਡਤ ਮਹਾਰਾਜ ਛਾ ਗਏ। ਆਮਦੇ ਗੁਰਦੁਆਰੇ ਨੇ, ਲੰਗਰ ਭਾਵੇਂ ਗੁਰਦੁਆਰੇ ਕਰਾਂਦੇ ਹੁਣ, ਜਾਂਦੇ ਪੀਰ ਸਾਈਂ ਕੋਲ ਨੇ, ਜਾਂਦੇ ਪੰਡਤ ਮਹਾਰਾਜ ਕੋਲ ਨੇ। ਸਾਰੇ ਪੰਜਾਬੀ ਦੇ ਪੇਪਰ ਤੁਸੀਂ ਪੜ੍ਹ ਲਓ, ਇਹੀ ਛਾਏ ਹੋਏ ਨੇ। ਔਰ 90% ਰੋਗੀ ਇਹਨਾਂ ਕੋਲ ਜਾਂਦੇ ਨੇ ਆਪਣੀਆਂ ਸਮੱਸਿਆ ਹੱਲ ਕਰਾਉਣ, ਜਿੰਨੇ।